अमृतसर में बड़े ड्रग रैकेट का भंडाफोड़, पांच आरोपी गिरफ्तार और पांच लाख पच्चीस हजार ड्रग मनी और तीन किलो हेरोइन बरामद दोनों आरोपी भाई हैं और 260 किलोग्राम हेरोइन मामले में डीआरआई मुंबई और तीन किलोग्राम हेरोइन मामले में दिल्ली स्पेशल सेल द्वारा वांछित दोनों आरोपियों ने देश से भागने के लिए फर्जी पासपोर्ट भी तैयार किया था ड्रग काटिल का, का पर्दाफाश करने के लिए आगे की जांच जारी ਇਹ ਮਾਮਲਾ ਅੰਡੀ ਜੀਅਰਿਆ ਦੇ ਪ੍ਰੈਸ ਕਾਨਫਰੰਸ ਕਿ ਵਿਜਾ ਦੇਖੋ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਵਿਚਾਰ ਨਿਰਦੇਸ਼ ਨੇ ਕਿ ਆਪਾਂ ਡਰਗ ਫ੍ਰੀ ਬਣਾਉਣਾ ਪੰਜਾਬ ਨੂੰ ਔਰ ਉਹਦੇ ਵਿੱਚ ਇਹ ਬਹੁਤ ਵੱਡਾ ਇੱਕ ਡਰਗ ਕਾਰਟਲ ਆ ਜਿਸ ਸਮੈਸ਼ ਹੋਇਆ ਜਿਹਦੇ ਜਿਹਨੂੰ ਆਪਾਂ ਕਹਿੰਦੇ ਬਿਗ ਫਿਸ਼ ਆਪਾਂ ਮੀਡੀਆ ਚ ਆਮ ਕਹਿੰਦੇ ਰਹਿੰਦੇ ਆ ਇਹ ਦੋ ਮੇਨ ਬਿਗ ਫਿਸ਼ ਸੀਗੀ ਇੱਕ ਮਨਜੀਤ ਇਹਦਾ ਬ੍ਰਦਰ ਲਵਜੀਤ ਇਹਨਾਂ ਤੋਂ 3 ਕਿਲੋ ਹਿਰੋਇਨ ਅਸੀਂ ਬਰਾਮਦ ਕੀਤੀ ਹੈ ਦੇ ਵਹੀਕਲਸ ਨੇ ਇੱਕ ਫੋਰਚੂਨਰ ਹੈ ਇੱਕ i20 ਇੱਕ ਰੈਨੋਲਟ ਹੈ ਇੱਕ ਮੋਟਰਸਾਈਕਲ ਹੈ ਸਵਾ ਪੰਜ ਲੱਖ ਡਰਗ ਮਨੀ ਹੈ ਔਰ ਬਹੁਤ ਸਾਰੀਆਂ ਪ੍ਰੋਪਰਟੀਆਂ ਜਿਹੜੀਆਂ ਉਹ ਇੰਟਰ ਸਟੇਟ ਵੀ ਮਧਿਆਪਰਦੇਸ਼ ਪੰਜਾਬ ਉਥੋਂ ਜਿਹੜੀਆਂ ਆਇਡੈਂਟੀਫਾਈ ਹੋਈਆਂ ਬਹੁਤ ਵੱਡਾ ਹਵਾਲਾ ਦਾ ਇੱਕ ਰੈਕਟ ਚੱਲ ਰਿਹਾ ਸੀ ਡਰਗ ਦੇ ਨਾਲ ਨਾਲ ਔਰ ਉਸ ਤੋਂ ਲਾਵਾ ਜਿਹੜੀ ਮੇਨ ਗੱਲ ਹੈ 2015 ਤੋਂ ਇਹ ਦੋਨੇਡੇ ਮੇਨ ਵੱਡੇ ਡਰਗ ਲਾਰਡ ਕਹਿ ਸਕਦੇ ਆ ਇਹ ਇਹ ਇਨਫੋਰਸਮੈਂਟ ਏਜੰਸੀਆਂ ਤੋਂ ਭੱਜੇ ਹੋਏ ਆ ਜੇ ਅਸੀਂ ਪੁਰਾਣਾ ਇਹਨਾਂ ਦਾ ਰਿਕਾਰਡ ਦੇਖੀਏ ਤੇ ਡੀਆਰਆਈ ਮੁੰਬਈ ਨੂੰ ਜਿਹੜੀ ਮੁੰਬਈ ਪੋਰਟ ਦੇ ਉੱਤੇ ਹੀਰੋਨ ਆਈ ਸੀ 2021 ਦੇ ਵਿੱਚ 260 ਕਿਲੋ ਉਹਦੇ 'ਚ ਇਹ ਮੇਨ ਅਕਿਊਜ਼ ਨੇ ਦੋਨੇ ਪਗਵਾੜੇ ਆ ਫੜੇ ਨਹੀਂ ਗਏ ਉਸ ਤੋਂ ਇਲਾਵਾ ਦਿੱਲੀ ਸਪੈਸ਼ਲ ਸੈੱਲ ਕੋਲ 6 7 2021 ਨੂੰ 356 ਕਿਲੋ ਹਿਰੋਇਨ ਦੀ ਬਰਾਮਦਗੀ ਹੋਈ ਸੀਗੀ ਉਹ ਚ ਵੀ ਇਹ ਦੋਨੇ ਮੇਨ ਅਕਿਊਜ਼ ਨੇ ਇਸ ਤੋਂ ਇਲਾਵਾ ਜਿਹੜੇ ਪੁਰਾਣੇ ਇਹਨਾਂ ਦੇ ਕੇਸ ਨੇ ਇੱਕ ਫਿਰੋਜ਼ਪੁਰ ਦਾ 22 ਕਿਲੋ ਦਾ 15 ਕਿਲੋ ਦਾ ਪੁਰਾਣਾ ਅੰਮ੍ਰਿਤਸਰ ਦਾ ਸੋ ਆਪਾਂ ਇੱਕ ਅੰਦਾਜ਼ਾ ਲਾ ਸਕਦੇ ਹਾਂ ਕਿ ਵੱਡੀਆਂ ਮੱਛੀਆਂ ਇਹੀ ਨੇ ਔਰ ਜੋ ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਹੈ ਇਹਨਾਂ ਨੇ ਸ਼ੇਪੂਰੀ ਮੱਧਿਆ ਪ੍ਰਦੇਸ਼ ਦੇ ਵਿੱਚ ਜ਼ਮੀਨ ਲੈ ਕੇ ਉੱਥੇ ਛੁਪੇ ਹੋਏ ਰਹੇ ਉੱਥੇ ਵੀ ਇਹਨਾਂ ਨੇ ਛੁਪਾ ਕੇ ਰੱਖੀ ਏ ਕਨਸਾਈਨਮੈਂਟਸ ਪੁਰਾਣੀਆਂ ਗੱਲਾਂ ਨੇ ਹੁਣ ਜੇ ਆਪਾਂ ਪ੍ਰਾਪਰਟੀਆਂ ਦੀ ਗੱਲ ਕਰੀਏ ਐ ਇਹਨਾਂ ਦੀਆਂ ਪ੍ਰਾਪਰਟੀ ਜਿਹੜੀਆਂ ਅੰਮ੍ਰਿਤਸਰ ਰੂਰਲ ਦੇ ਏਰੀਆ ਦੇ ਵਿੱਚ ਆ ਹੈਗੀਆਂ ਦੋ ਤਿੰਨ ਜਗ੍ਹਾ ਬਾਬਾ ਬਕਾਲਾ ਦੇ ਕੋਲ ਆ ਇੱਕ ਰਾਏਪੁਰ ਚ ਹੈ ਗੁਰੂ ਕੀ ਵਡਾਲੀ ਘਰ ਹੈ ਪਰਾਣੀ ਜਿਹੜੀ ਇਹ ਜਮੀਨ ਸੀ ਦੋਨੇ ਜਿਹੜੇ ਹੈ ਜਰਨੈਲ ਸਿੰਘ ਦੇ son of ਜਰਨੈਲ ਸਿੰਘ ਨੇ ਫਾਦਰ ਨੇ ਨਾਮ ਜਰਨੈਲ ਸਿੰਘ ਹੈ ਤੇ ਇਹ ਧੁੰਨੇਵਾਲ ਟੂਹੇਵਾਲਾ ਟਾਹੇਵਾਲਾ ਤਨ ਟਾਹੇਵਾਲਾ ਪਿੰਡ ਹੈ ਚੋਲਾ ਸਾਬ ਦੇ ਸਿਕਦਰਨਸਰ ਵਿੱਚ ਉੱਥੋਂ ਦੇ ਰਹਿਣ ਵਾਲੇ ਆ ਔਰ ਇਹਨਾਂ ਜਿਹੜਾ ਬਾਕੀ ਪਰਿਵਾਰ ਹੈ ਉਹ ਵੀ ਇਸੇ ਕੰਮ 'ਚ ਹੀ ਅੰਦਰ ਹੈ ਪਾਏ ਚਾਚਾ ਦੇ ਮੁੰਡੇ ਵੀ ਜੇਲ੍ਹ 'ਚ ਨੇ ਹਿਰੋਇਨ 'ਚ ਔਰ ਜਿਹੜੀ ਇੰਪੋਰਟੈਂਟ ਹੋਰ ਗੱਲ ਹੈ ਕਿ ਹੁਣ ਇਸ ਸਮੇਤ ਆਸਕੇ ਇੰਡੀਆ ਛੱਡਣ ਦੇ ਉਹਨਾਂ ਨੇ ਡਿਫਰੈਂਟ ਆਪਣੇ ਨਾਮ ਦੇ ਕੇ ਆਰ ਪੀਓ ਲਖਨਊ ਦੇ ਉੱਥੇ ਅਪਲਾਈ ਕੀਤਾ ਲਖੀਮਪੁਰ ਖੇੜੀ ਦੇ ਐਡਰੈਸ ਦਿੱਤੇ ਯੂਪੀ ਦੇ ਤੇ ਉੱਥੋਂ ਇਹਨਾਂ ਨੇ ਪਾਸਪੋਰਟ ਬਣਾਏ ਕਿਨੇ ਜਿਹੜਾ ਮਨਜੀਤ ਹੈ ਜਸਵੀਰ ਸਿੰਘ ਦੇ ਨਾਮ ਤੇ ਹੈ ਤੇ ਲਵਜੀਤ ਦਾ ਹਰਮਨ ਦੇ ਨਾਮ ਤੇ ਇਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਹਵਾਲਾ ਦਾ ਟ੍ਰਾਂਜੈਕਸ਼ਨ ਕਰ ਰਹੇ ਉਹ ਵੀ ਬੜੀ ਕਰੋੜਾਂ ਦੇ ਵਿੱਚ ਕਰਦੇ ਸੀਗੇ ਕਿਉਂਕਿ ਬਾਹਰ ਜਿਹੜਾ ਇਹਨਾਂ ਦੇ ਲਿੰਕ ਸੀ ਉਹਨਾਂ ਨੂੰ ਪੈਸੇ ਵਾਪਸ ਭੇਜਣੇ ਇਧਰ ਉਧਰ ਕਰਨੇ ਔਰ ਪ੍ਰਾਪਰਟੀ ਜਿਹੜੀ ਹੈ ਕਾਫੀ ਜੇ ਆਪਾਂ ਦੇਖੀਏ 10 ਕਿੱਲੇ ਜ਼ਮੀਨ ਹੈ ਇਹਨਾਂ ਦੀ オリジナル ਇੱਕ ਕੋਠੀ ਹੋ ਗਈ ਇੱਥੇ ਗੁਰੂ ਕੀ ਵਡਾਲੀ 2021 ਚ ਲਈ 15 ਵਿਗੇ ਜ਼ਮੀਨ ਹੈ ਆ ਛੇਪੂਰੀ ਦੇ ਵਿੱਚ ਮਧਿਆ ਪ੍ਰਦੇਸ਼ 5 ਕਿੱਲੇ ਵਡਾਲਾ ਕਲਾਂ ਬਾਬਾ ਬਕਾਲਾ ਦੇ ਵਿੱਚ ਹੈ 6 ਕਿੱਲੇ ਇਹਨਾਂ ਨੇ ਲਈ ਹੈ ਵੜਾਲਾ ਆਪਣੇ ਰਾਏਪੁਰ ਦੇ ਵਿੱਚ ਅਮਰਸਰ ਰੂਰਲ ਚ ਸੋਪਾ ਅੰਦਾਜ਼ਾ ਲਾ ਸਕਦੇ ਆ ਕਿ ਜਿਹੜੇ ਕਾਫੀ ਧੇਰ ਤੋਂ ਇਹ ਪਗੋੜੇ ਬੰਦੇ ਇਸ ਕੰਮ ਤੇ ਵਿੱਚ ਲੱਗੇ ਹੋਏ ਸੀ ਉਹ ਇੱਕ ਕਮਿਸ਼ਨਰੇਟ ਪੁਲਿਸ ਔਰ ਸਾਡੀ ਟੀਮ ਡੀਸੀਪੀ ਸਾਹਿਬ ਮਿਸਟਰ ਹਰਪ੍ਰੀਤ ਮੰਡੇਰ ਅਮੋਲਕ ਸਾਡੇ ਸੀਆਈਏ 1 ਦੇ ਇੰਚਾਰਜ ਤੇ ਔਰ ਇਹਨਾਂ ਦੀ ਸਾਰੀ ਟੀਮ ਬਹੁਤ ਵੱਡੀ ਇਹਨੂੰ ਕਾਮਯਾਬੀ ਮੰਨਦੇ ਆ ਔਰ ਫਰਦਰ ਜਿਹੜੀ ਇਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਆ ਔਰ ਜਿਹੜੀਆਂ ਪ੍ਰਾਪਰਟੀਆਂ ਨੇ ਔਰ ਪਾਸਪੋਰਟਸ ਨੇ ਔਰ ਸਾਰੀ ਲੀਡ ਇਨਵੈਸਟੀਗੇਸ਼ਨ ਹੈ ਉਹ ਅੱਗੇ ਅਸੀਂ ਕਰਾਂਗੇ ਫੋਰਵਰਡ ਬੈਕਵਰਡ ਲਿੰਕੇਜਸ ਦੇ ਤੇ ਇਹਨੂੰ ਟਾਈਮ ਟੂ ਟਾਈਮ ਤੁਹਾਡ ਨਾਲ ਸ਼ੇਅਰ ਕਰਾਂਗੇ ਕੋਈ ਲੇਡਿਸ ਵੀ ਨਜ਼ਰ ਆ ਕਿ ਕਿਸ ਤਰ੍ਹਾਂ ਦੀ ਹਾਂਜੀ ਇੱਕ ਲੇਡੀ ਹੈਗੀ ਜਿਹੜੀ ਇਹਨਾਂ ਦੀ ਗੁਰੂਕੀ ਵਡਾਲੇ ਦੀ ਹੈ ਉਹਦਾ ਨਾਮ ਹੈਗਾ ਜੀ ਕੇਸ ਕੌਰ ਤੇ ਜੇ ਇਹਨਾਂ ਦੀ ਆਪਾਂ ਏਜ ਪ੍ਰੋਫਾਈਲ ਦੇਖੀ ਤਾਂ ਹਰਮਨਜੀਤ ਪਹਿਲਾਂ ਲੜਕਾ ਫੜਿਆ ਸੀਗਾ ਉਹ ਵੀ ਇਹਨਾਂ ਦੇ ਪਿੰਡ ਦਾ ਹੀ ਚੋਲਾ ਸਾਹਬ ਦਾ ਤੇ 21 ਸਾਲ ਦਾ ਉਹ ਉਹ ਯੂਕੇ ਤੋਂ ਆਇਆ ਸੀ ਇਸ ਕਾਰੋਬਾਰ ਚ ਲੱਗ ਗਿਆ ਆ ਕੇ ਇਹਨਾਂ ਨਾਲ ਉਸ ਤੋਂ ਬਾਅਦ ਮਨਪ੍ਰੀਤ ਮੰਨਾ ਹੈ ਇਹ ਵੀ 19 ਸਾਲ ਦਾ ਹੈ ਇਹਨਾਂ ਦੇ ਪਿੰਡ ਦਾ ਹੀ ਹੈ ਖੇਤੀਬਾੜੀ ਕਰਦਾ ਸੀ ਪਰ ਇਹਨਾਂ ਨੇ ਉਹਨੂੰ ਲਾਲਚ ਦੇ ਕੇ ਤੇ ਦੱਸ ਕੇ ਵੀ ਚੰਗੇ ਪੈਸੇ ਮਿਲ ਜਾਂਦੇ ਆ ਜਿਹੜਾ ਮਨਜੀਤ ਮੰਨਾ ਹੈ ਜਿਹੜੀ ਬਿਗ ਫਿਸ਼ ਜੀ ਨੂੰ ਕਹਿੰਦੇ ਆ ਇਹ 35 ਸਾਲ ਦਾ ਹੈ ਹੀਰੋਨ ਦਾ ਹੀ ਕੰਮ ਕਰਦਾ ਹੈ ਕਾਫੀ ਸਾਲ ਤੋਂ ਲਵਜੀਤ ਹੈ ਇਹ 33 ਸਾਲ ਦਾ ਇਹਦਾ ਭਰਾ ਇਹ ਵੀ ਟੋਟਲ ਡਰੱਗ ਦਾ ਹੀ ਕੰਮ ਕਰ ਰਿਹਾ ਹੈ ਕਾਫੀ ਸਾਲਾਂ ਤੋਂ ਔਰ ਅਸੀਂ ਬਾਕੀ ਏਜੰਸੀਜ਼ ਨਾਲ ਵੀ ਹੁਣ ਟਾਈਅਪ ਕਰਾਂਗੇ ਉਕਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਹੋਣੀ ਹੈ ਪਲੱਸ ਜਿਹੜੀ ਇਹਨਾਂ ਦੀ ਪਾਸਪੋਰਟਸ ਦਾ ਲਿੰਕ ਹੈ ਕਿ ਉਹ ਕਿਦਾਂ ਵੈਰੀਫਿਕੇਸ਼ਨ ਹੋਈ ਆ ਆਰਪੀਓ ਤੋਂ ਗੱਡੀਆਂ ਨਹੀਂ ਆ ਪ੍ਰੀਵੀਸ ਰੇਡ ਕੋ ਗੱਡੀਏ ਗੱਡੀਆਂ ਜੀ ਇੱਕ ਫੋਰਚਨਰ ਇੱਕ i20 ਇੱਕ ਰਨਾਲਟ ਇੱਕ ਮੋਟਰਸਾਈਕਲ ਔਰ ਇੱਕ ਕੰਡਾ ਵੀ ਫੜਿਆ ਗਿਆ ਇਲੈਕਟ੍ਰੋਨਿਕ ਜਿਹੜਾ ਡਰੱਗ ਨੂੰ ਆਪਾਂ ਤੋਲਣ ਵਾਸਤੇ ਇਹਨਾਂ ਸਪਾਈ ਦੇਣੀ ਕਿਥੇ ਸੀ ਸਰੇ ਦੇ ਬਾਰੇ ਉਹ ਚੱਲ ਰਹੀ ਹੈ ਜੀ ਗੱਲ ਉਹ ਜੇ ਤਾਂ ਨਹੀਂ ਤੁਹਾਨੂੰ ਸ਼ੇਅਰ ਕਰਦੇ ਕਿਉਂਕਿ ਹੋਰ ਅਰੇਸਟ ਕਰਨੀਆਂ ਅਸੀਂ ਅੱਗੇ ਜਿਹੜੀ ਦੋ ਦਿਖਾ ਰਹੇ ਪਰ ਤੁਸੀਂ ਕਹੇ ਰਹੇ ਦੋਸ਼ੀ ਗ੍ਰਫੜੇ ਭਾਈ ਸਾਹਿਬ ਦੋ ਮੇਨ ਨੇ ਤਿੰਨ ਬੰਦੇ ਇਹਨਾਂ ਨਾਲ ਹੋਰ ਨੇ ਮੈਂ ਤੁਹਾਨੂੰ ਦੱਸਿਆ ਤਾਂ ਹੈ ਹਰਮਨਜੀਤ ਜਿਹੜਾ ਯੂਕੇ ਤੋਂ ਆਇਆ ਇੱਕ ਦੂਜਾ ਜਿਹੜਾ ਲੜਕਾ ਮਨਪ੍ਰੀਤ ਹੈ ਇਹ ਦੋਨੇ ਇਹਨਾਂ ਦੇ ਪਿੰਡ ਦੇ ਹੀ ਹੈ ਔਰ ਇੱਕ ਪੰਜਵੀ ਹੈਗੀ ਲੇਡੀ ਕੇਸਕੋਟ ਜਿਹੜੀ ਇਹਨਾਂ ਨੂੰ ਹਰ ਜਗ੍ਹਾ ਸਪੋਰਟ ਕਰਦੀ ਸੀ ਕਿਉਂਕਿ ਇੱਕ ਬਜ਼ੁਰਗ ਲੇਡੀ ਦਾ ਆਸਰਾ ਲੈ ਕੇ ਬੰਦਾ ਕਿਤੇ ਨਾ ਕਿਤੇ ਰਹਿ ਸਕਦਾ ਹੈ ਕਿਤੇ ਨਾ ਕਿਤੇ ਡਿਲੀਵਰੀ ਦੇ ਵਿੱਚ ਵੀ ਕੰਮ ਆ ਸਕਦਾ ਹੈ ਲੌਜਿਸਟਿਕਸ ਜਿਹੜੀ ਇਹ ਉਹਨਾਂ ਨੂੰ ਮਦਦ ਕਰਦੀ ਸੀ ਲੌਜਿਸਟਿਕਸ ਪ੍ਰੋਵਾਈਡ ਕਰਦੀ ਸੀ ਉਹ ਕੇਸ ਕੋਰ ਹੈ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਹੋਇਆ ਹੈ ਹਾਂ ਉਹ ਉਹ ਜੁਡੀਸ਼ਲ ਚਲੇ ਗਏ ਜੀ ਇਹਨਾਂ ਦਾ ਜੇ ਰਿਮਾਂਡ ਹੈਗਾ ਚੱਲ ਰਿਹਾ ਔਰ ਸਾਨੂੰ ਲੱਗਦਾ ਕਿ ਹੋਰ ਖੁਲਾਸੇ ਹੋਣਗੇ ਔਰ ਇੰਟਰ ਸਟੇਟ ਵੀ ਜਿਹੜੀਆਂ ਗੱਲਾਂ ਨੇ ਉਹ ਮੋਬਾਈਲ ਫੋਨ ਤੁਹਾਨੂੰ ਮਿਲੇ ਹੋਣੀਆਂ ਉਹਦੇ ਵਿੱਚ ਕੁਝ ਨੰਬਰ ਨਿਕਲੇ ਨੇ ਕਮੰਡੀ ਸੂਬੇ ਦੇ ਦੇਖੋ ਸਾਰੀਆਂ ਚੀਜ਼ਾਂ ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਨੇ ਔਰ ਤੋੜਨਾ ਉਹ ਚੀਜ਼ਾਂ ਸ਼ੇਅਰ ਕੀਤੀਆਂ ਗਈਆਂ ਜਿਹੜੀਆਂ ਆਲਰੇਡੀ ਆਪਾਂ ਰਿਕਾਰਡ ਤੇ ਵੀ ਆ ਚੁੱਕੀਆਂ ਔਰ ਉਹਨਾਂ ਤੋਂ ਹੀ ਇਨਵੈਸਟੀਗੇਸ਼ਨ ਅਕੇ ਅਸੀਂ ਕੈਰੀ ਫਾਰਵਰਡ ਵੀ ਕਰਨੀ ਹੈ ਸਰ 2021 ਦੇ ਵਿੱਚ ਜਿਹੜੀ ਬੰਦਰਗਾਹ ਤੇ ਮਰੋਦ ਬੜੀ ਗਈ ਸੀ ਉਹਦੇ ਵਿੱਚ ਕੀ ਪ੍ਰਾਪਤੀ ਲਈ ਕਿਹਨਾਂ ਦਾ ਲਿੰਕ ਸੀ ਇਹਨਾਂ ਦੇ ਤੇ ਕਿੱਦਾਂ ਦੇ ਦੇਖੋ ਗੱਲ ਬੜੀ ਸਿੰਪਲ ਹੈ ਉਦੋਂ ਇਹ ਬਾਹਰਲਾ ਇੱਕ ਸਮਗਲਰ ਹੈਗਾ ਉਹਦਾ ਜਿਹੜਾ ਮੈਂ ਨਾਂ ਤਾਂ ਨਹੀਂ ਲੈ ਰਿਹਾ ਬਿਕੋਜ਼ ਉਹ ਫਿਰ ਕੱਲ ਡੀਕਟ ਹੋ ਜਾਂਦੀ ਹੈ ਉਹਨਾਂ ਦੇ ਜਿਹੜੇ ਕੰਟੈਕਟਸ ਨੇ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਦਾਰੇ ਚ ਲੈ ਕੇ ਆਉਣਾ ਬਾਹਰ ਕੰਟੈਕਟ ਕਰਕੇ ਹੀ ਇਹਨਾਂ ਨੇ ਸਾਰਾ ਇਹ ਕੰਮ ਕੀਤਾ ਸੀ ਪੋਰਟਸ ਦੇ ਉੱਤੇ ਉਦੋਂ ਇੰਨੀ ਇਹਨਾਂ ਦੇ ਜੋ ਪੁੱਛ ਕੇ ਚ ਆਇਆ ਕਿ ਇੰਨੀ ਸ਼ਕਤੀ ਨਹੀਂ ਸੀਗੀ ਉਹ ਉਹਨਾਂ ਨੂੰ ਲੱਗਿਆ ਕਿ ਇਹ ਬੜਾ ਵਧੀਆ ਟੀਕਾ ਇੰਪੋਰਟ ਐਕਸਪੋਰਟ ਦਾ ਕੰਮ ਸ਼ੁਰੂ ਕਰ ਲਿਆ ਤੇ ਆਪਾਂ ਇਸ ਬਹਾਨੇ ਨਾਲ ਉੱਥੋਂ ਪੋਰਟ ਦੇ ਕੰਟੇਨਰ ਦੇ ਵਿੱਚ ਪੁਸ਼ ਕੀਤੀ ਸੀ ਪਰ ਉਹ ਫੜੀ ਗਈ ਉਦੋਂ ਡੀਆਰਆਈ ਵੱਲੋਂ ਤੇ ਪਰੇ ਪਘੋੜਾ ਹੀ ਆ 2015 ਤੋਂ ਉਹ ਤਾਂ 2021 ਦੀ ਗੱਲ ਹੈ ਜਿਹੜੀ ਉਦੋਂ ਵਹੀ ਤੇ ਮੁੰਬਈ ਪੁਲਿਸ ਨੂੰ ਵੀ ਜਿਹੜੀ ਮਿਲੀ 356 ਕਿਲੋ ਉਹਦੇ 'ਚ ਵੀ ਇਹ ਸਾਰਾ ਮੇਨ ਰੋਲ ਹੀ ਇਹਨਾਂ ਦਾ ਸੀਗਾ ਪਰ ਫੜੇ ਨਹੀਂ ਗਏ ਉਹ ਅਸੀਂ ਹੁਣ ਚੈੱਕ ਕਰਨੇ ਆ ਜੀ ਪਾਸਪੋਰਟ ਤੁਹਾਨੂੰ ਦੱਸਤਾ ਸਾਨੂੰ ਉਹ ਨੰਬਰ ਵਗੈਰਾ ਆ ਗਏ ਉਹਨਾਂ ਦੀਆਂ ਕਾਪੀਆਂ ਉਹ ਸਾਰਾ ਆਪਾਂ ਨੂੰ ਲੋਕਲ ਪੁਲਿਸ ਨਾਲ ਟਾਈ ਅਪ ਕਰਨਾ ਪੈਗਾ ਕਿ ਵੈਰੀਫਿਕੇਸ਼ਨ ਕਿੱਦਾਂ ਹੋਈ ਕਿੱਦਾਂ ਇਹਨੇ ਅਪਲਾਈ ਕੀਤਾ ਉਹ ਸਾਰੀ ਚੀਜ਼ ਆਪਾਂ ਦੇਖਾਂਗੇ ਸਪਰੋਪਰਟੀ ਦੀ ਕੋਈ ਸੀਪੀਐਫ ਜੀਲ ਨੇ ਕਿੰਨੇ ਕਰੋੜਾਂ ਦੀ ਪ੍ਰੋਪਰਟੀ ਦੇਖੋ ਵੈਲਿਊਏਸ਼ਨ ਤਾਂ ਨਹੀਂ ਕੀਤੀ ਪਰ ਅਸੀਂ ਪ੍ਰੋਪਰਟੀ ਆਈਡੈਂਟੀਫਾਈ ਕਰ ਲਈ ਹੈ ਪਰ ਇਹਨਾਂ ਦਾ ਕੰਮ ਕਾਫੀ ਹਾਈ ਲੈਵਲ ਤੇ ਚੱਲ ਰਿਹਾ ਸੀ ਹਵਾਲੇ ਦਾ ਵੀ ਉਹਦੇ ਚ ਵੀ ਕੁਝ ਬੰਦੇ ਫਿਕਰ ਹੋਏ ਆ ਪਰ ਅਜੇ ਉਹਨਾਂ ਦੇ ਨਾਮ ਆਪਾਂ ਨਹੀਂ ਦੱਸ ਰਹੇ ਉਹਨਾਂ ਨੂੰ ਜਲਦੀ ਅਸੀਂ ਅਰੇਸਟ ਕਰਾਂਗੇ ਸਾਰੇ ਜਿਹੜੇ ਇਹਨਾਂ ਨੇ ਜਾਲ ਹੀ ਦਸਤਾ ਵਿੱਚ ਬਣਾਏ ਹੋਣਗੇ ਜਿਨ੍ਹਾਂ ਨੇ ਬਣਾਏ ਉਹਨਾਂ ਦਾ ਵੀ ਕਾਰਵਾਈ ਕੀਤੀ ਬਿਲਕੁਲ ਹੋਏਗੀ ਜੀ ਟਰੈਵਲ ਏਜੰਟ ਹੈ ਕੋਈ ਹੋਰ ਹੈ ਦੇਖੋ ਸਾਰੀਆਂ ਚੀਜ਼ਾਂ ਤਾਂ ਹੁਣ ਪਰਤਾਂ ਖੋਲਣਗੀਆਂ ਪਰ ਮੈਂ ਜਿਹੜੀ ਤੁਹਾਨੂੰ ਮੇਨ ਗੱਲ ਇਹਦੇ ਦੱਸਣੀ ਆ ਕਿ ਆਪਾਂ ਹਰ ਰੋਜ਼ ਸਮਝਦੇ ਆ ਕਿ ਬਿਗ ਫਿਸ਼ ਨਹੀਂ ਫੜੀ ਜਾਂਦੀ ਆਮ ਮੀਡੀਆ ਚ ਚਰਚਾ ਹੁੰਦਾ ਬਟ ਆਈ ਵਾਂਟ ਟੂ ਟੈਲ ਯੂ ਥਿਸ ਇਜ਼ ਏਕਚੁਅਲ ਬਿਗ ਫਿਸ਼ ਔਰ ਅਸਲੀ professionl policing ਦੇ ਵਿੱਚ ਮੈਂ ਆਪਣੀ ਸਾਰੀ ਟੀਮ ਨੂੰ ਸਾਡੇ ਮਾਨਯੋਗ ਡੀਜੀ ਸਾਹਿਬ ਤੇ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਜਿਹੜੇ ਕੰਮ ਕਰ ਰਹੇ ਆ ਦਿੱਲੀ ਵਧਾਈ ਦਿਨਾ ਕਿ ਇੰਨਾ ਪ੍ਰੋਫੈਸ਼ਨਲ ਕੰਮ ਕਰਕੇ ਇੰਨੀ ਦੇਰ ਦੇ ਵੱਡੇ ਪਘੋੜੇ ਜਿਹੜੇ ਇੰਨਾ ਆਪਰੇਟ ਕਰ ਰਹੇ ਇੰਟਰ ਸਟੇਟ ਔਰ ਆਊਟਸਾਈਡ ਇੰਡੀਆ ਵੀ ਤਾਂ ਹੀ ਪੋਰਟਸ ਦੇ ਉੱਤੇ ਇਹ ਆ ਰਿਹਾ ਸੋ ਇਟਸ ਅ ਬਿਗ ਅਚੀਵਮੈਂਟ ਬੜੀਆ ਬੜੀਆ ਇਹਨਾਂ ਦੀ ਆਪਣੀ ਲਾਈਨ ਆਪਣਾ ਵੀ ਲੰਮਾ ਸਮਾਂ ਲੱਗ ਗਿਆ ਕਿ ਸਾਰਾ ਲੁਕੇ ਰਿਹਾ ਦਰ ਕੀ ਇਨਪੁਟ ਮਿਲੀ ਤੁਹਾਨੂੰ ਜਿਸ ਤੱਕ ਤੁਸੀਂ ਇਹਨਾਂ ਦਾ ਸਮਝ ਆ ਜਾਂਦਾ ਜੇ ਆਪ ਦੇਖੋ ਗੱਲ ਇਹ ਹੈ ਪੁਲਿਸ ਦਾ ਕੰਮ ਹੈ ਕਿ ਅਸੀਂ ਹਰੇਕ ਚੀਜ਼ ਨੂੰ ਬਰੀਕੀ ਨਾਲ ਇਨਵੈਸਟੀਗੇਟ ਕਰਨਾ ਔਰ ਜਦੋਂ ਵੀ ਸਾਨੂੰ ਰਿਕਵਰੀਜ਼ ਹੋਈਆਂ ਤੁਸੀਂ ਦੇਖਿਆ ਪਿਛਲੇ ਸਮੇਂ ਚ ਆਪਾਂ ਕਮਿਸ਼ਨਰ ਪੁਲਿਸ ਵੱਲੋਂ ਵੱਡੀਆਂ ਡਰੱਗ ਦੀਆਂ ਤੇ ਆਮ ਜ਼ਿਆ ਰਿਕਵਰੀਆਂ ਚ ਸਾਡੀ ਸਾਰੀ ਟੀਮ ਨੇ ਬੜੀ ਮਿਹਨਤ ਕੀਤੀ ਹੈ ਸੋ ਅਸੀਂ ਹਰੇਕ ਚੀਜ਼ ਨੂੰ ਬਰੀ ਬਰੀਕੀ ਨਾਲ ਅੱਗੇ ਤੋਂ ਅੱਗੇ ਬੈਕਵਰਡ ਲਿੰਕੇਜ ਫਾਰਵਰਡ ਲਿੰਕੇਜ ਪ੍ਰੋਫੈਸ਼ਨਲ ਪੁਲਿਸਿੰਗ ਜੋ ਹੈ ਉਹ ਕਰਦੇ ਆ ਇਨਵੈਸਟੀਗੇਸ਼ਨ ਕਰਦੇ ਆ ਉਸੇ ਦਾ ਸਿਲਸਿਲਾ ਕਿ ਇਨੀ ਮਿਹਨਤ ਨਾਲ ਇਹ ਬਰੀਕੀ ਨਾਲ ਅੱਗੇ ਤੋਂ ਅੱਗੇ ਜਾਂਦੇ ਸਾਡੀ ਕੜੀ ਜਿਹੜੀ ਜੁੜੀ ਹੈ ਤੇ ਇਹ ਵੱਡੀ ਕਾਮਯਾਬੀ ਹੋਈ ਉਹ ਵੀ ਆਰਸੀਐਮ ਸਾਰੀਆਂ ਚੈੱਕ ਕਰ ਰਹੇ ਇਹਨਾਂ ਦੇ ਕੋਈ ਰਿਸ਼ਤੇਦਾਰਾਂ ਕੋਈ ਆਪਣੇ ਨਾਮ ਤੇ ਝੂਠੇ-ਮੂਠੇ ਕੀਤੀਆਂ ਹੋਈਆਂ ਉਹ ਸਾਰੀਆਂ ਪਾਰਟ ਆਫ ਦੀ ਕੇਸ ਹੈ ਸਵਾ ਪੰਜ ਲੱਖ ਰੁਪਿਆ ਜਿਹੜਾ ਉਹ ਵੀ ਕੈਸ਼ ਮਿਲਿਆ ਹੋਰ ਵੀ ਮਿਲਣ ਦੀ ਉਮੀਦ ਹੈ ਦੇਖੋ ਉਹ ਤਾਂ ਮੋਟਰ ਸਪਰਿੰਗ ਹੀ ਚੇਂਜ ਕਰਮਿਨਲ ਕਰਦਾ ਹੀ ਹੈ ਜੀ ਆਪਣਾ ਤੋਂ ਬਟ ਅ ਅੱਛਾ ਇਹ ਆਪਰੇਸ਼ਨ ਹੋਇਆ ਅਸਲਾ ਵੀ ਮਿਲਿਆ ਜੀ ਹਾਂਜੀ ਨਹੀਂ ਅਸਲਾ ਨਹੀਂ ਠੀਕ ਹੈ ਸਭ ਠੀਕ ਹੈ ਥੈਂਕ ਯੂ